ਅਲਟਰਾ 1 555, 2012 ਮਾਡਲ, 3,55,000 ਰੁਪਏ ਡਿਮਾਂਡ, 750 16 ਦੇ ਅਗਲੇ ਤੇ ਪਿਛਲੇ ਰੇਡੀਅਲ ਦੇ।
2 ਦਿਨ ਹੋ ਗਏ ਆ।
ਤੇ
8 ਜੀ, 99 ਮਾਡਲ ਆ।
99 ਮਾਡਲ ਆ, ਬਿਨਾ ਪਾਵਰ ਸਟੀਅਰਿੰਗ ਤੋਂ ਆ, 13 ਟਾਇਰ ਆ ਤੇ ਪਿਛਲੇ ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਪਿਆ ਹੋਇਆ ਤੇ 13 6 ਡਬਲ ਕਲੱਚ ਆ।
99 ਮਾਡਲ ਜੀ। ਡਬਲ ਕਲੱਚ ਆ।
ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ। ਆ ਸੁੱਚ ਬੰਦ ਕਰ, ਚੱਲੀ ਸੁੱਚ ਲੱਗੀ ਆ ਟਰੈਕਟਰ। ਫਾਰਮ ਟਰੈਕ 60। ਇਹ ਨੰਬਰ ਕਿੱਥੋਂ ਦਾ ਜੀ?
ਜਾਂ ਹਾਂ, ਨੰਬਰ ਹਰਿਆਣੇ ਦਾ। ਹਾਂ, 195 ਮੰਗਦੇ ਆ।
1,95,000 ਰੁਪਏ ਡਿਮਾਂਡ ਆ।
ਦੇ ਦਾਂਗੇ 75 ਦਾ।
ਇਹ ਨੰਬਰ ਕਿਹੜਾ ਜੀ?
ਨੰਬਰ ਤਾਂ ਪੰਜਾਬ ਦਾ ਹੀ ਆ।
ਪੰਜਾਬ ਨੰਬਰ ਆ, ਠੀਕ।
ਨੰਬਰ ਨਾ ਬੋਲਿਆ ਕਰ ਤੂੰ ਯਾਰ।
ਇਹ ਆ ਟਰੈਕਟਰ ਜਿਹੜਾ 60 ਫਾਰਮ ਟਰੈਕ 60 ਸੀ, ਇਹਦੀ ਹੁੱਡ ਵੀ ਨਾਲ ਆ, ਛਤਰੀ ਵੀ। ਤੇ ਇਹ ਤੋਂ ਅਗਾਂਹ ਆ ਗਿਆ ਵਾ ਸਵਰਾਜ 744 ਐਫ 2012 ਮਾਡਲ, 3,65,000 ਰੁਪਏ ਡਿਮਾਂਡ। ਆ ਗਿਆ ਸਵਰਾਜ 855 2015 ਮਾਡਲ, 4,95,000 ਰੁਪਏ ਡਿਮਾਂਡ। ਤੇ ਇਹ ਤੋਂ ਅਗਾਂਹ ਆ ਗਿਆ 2016 ਮਾਡਲ, 5,70,000 ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ ਆ ਦੋਵਾਂ ਦੀ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਤੇ ਇਹ ਤੋਂ ਅਗਾਂਹ ਆ ਗਿਆ ਵਾ ਅਰਜਨ ਅਲਟਰਾ 1 555 DI 2020 model, 5,40,000 ਰੁਪਏ ਡਿਮਾਂਡ। ਇਹ ਤੋਂ ਅਗਾਂਹ ਆ ਗਿਆ ਮਹਿੰਦਰਾ 575 DI ਤੇ ਇਹਦੀ ਡਿਮਾਂਡ ਹੈਗੀ ਆ 2,60,000 ਰੁਪਏ, 2005 ਮਾਡਲ ਆ, ਬਿਨਾਂ ਪਾਵਰ ਸਟੀਅਰਿੰਗ ਤੋਂ। ਨਾਲ ਹੀ 2010 ਮਾਡਲ, 2,95,000 ਰੁਪਏ ਡਿਮਾਂਡ, ਬਿਨਾਂ ਪਾਵਰ ਸਟੀਅਰਿੰਗ ਤੋਂ। ਇਹ ਵੀ ਟਰੈਕਟਰ 12 ਟਾਇਰਾਂ ਦੇ ਵਿੱਚ ਆ, ਬਹੁਤ ਵਧੀਆ ਕੰਡੀਸ਼ਨ ਦੇ ਟਾਇਰ ਆ, ਨਹੀਂ 13 6 28 ਦੇ ਟਾਇਰ ਆ ਵੀਰ ਮੇਰੇ ਇਹਦੇ। ਇਹਦੇ ਗਾਂਹ ਆ ਗਿਆ ਵਾ ਸਵਰਾਜ 855, ਕੰਡੀਸ਼ਨ ਚੈੱਕ ਕਰ ਲਓ ਇਹਦੇ। ਇਹਦੇ ਟਾਇਰ ਹੈਗੇ 50 ਪੈਸੇ ਦੇ ਨੇੜੇ, 14 9 28 ਦੇ ਟਾਇਰ ਆ ਪਿਛਲੇ ਇਹਦੇ, ਬਿਨਾਂ ਪਾਵਰ ਸਟੀਅਰਿੰਗ ਤੋਂ, ਬਾਹਰ ਪੰਪ ਵਾਲਾ ਟਰੈਕਟਰ ਆ। ਤੇ PB 6 number ਆ, 2014 ਮਾਡਲ, 4.25 ਲੱਖ ਰੁਪਏ ਡਿਮਾਂਡ ਆ, ਹੁੱਡ ਤੇ ਐਂਪ ਨਾਲ ਆ ਇਹਦੇ। ਤੇ ਇਹ ਤੋਂ ਅਗਾਂਹ ਆ ਗਿਆ ਮਹਿੰਦਰਾ 265 DI, Mahindra 265 DI, hood, ਛਤਰੀ ਤੇ LED ਨਾਲ ਲੱਗੀ ਹੋਈ ਆ, ਲਾਈਟਾਂ ਲੱਗੀਆਂ, 97 ਮਾਡਲ, 1,80,000 ਰੁਪਏ ਡਿਮਾਂਡ। ਤੇ ਮਹਿੰਦਰਾ 475 DI 2007 model, 2,70,000 ਰੁਪਏ ਡਿਮਾਂਡ, ਬਹੁਤ ਵਧੀਆ ਕੰਡੀਸ਼ਨ ਟਰੈਕਟਰ ਆ, 13 12 ਟਾਇਰ ਇਹਦੇ ਆ ਤੇ 12 ਦੇ ਨਾਲ ਦੇ ਆ। ਤੇ ਇਹ ਤੋਂ ਅਗਾਂਹ ਆ ਗਿਆ ਵਾ ਮਹਿੰਦਰਾ 475 DI 2006 model, 2,65,000 ਰੁਪਏ ਡਿਮਾਂਡ। ਤੇ ਕੰਡੀਸ਼ਨ ਚੈੱਕ ਕਰ ਸਕਦੇ ਆ, 12 ਟਾਇਰਾਂ ਦੇ ਵਿੱਚ। ਇਹ ਤੋਂ ਅਗਾਂਹ ਆ ਗਿਆ ਵਾ 735, 735 FE 2006 model, 2,65,000 ਰੁਪਏ ਡਿਮਾਂਡ, ਬਿਨਾਂ ਪਾਵਰ ਸਟੀਅਰਿੰਗ ਤੋਂ, ਜੈਕ ਤੇ ਡਿਸਟ੍ਰੀਬਿਊਟਰ ਦੇ। ਤੇ ਇਹਦੇ ਟਾਇਰ ਹੈਗੇ ਆ 12 12 4 28 ਦੇ ਨਵੇਂ ਟਾਇਰ ਆ ਇਹਦੇ ਜੇਕੇ ਦੇ। ਤੇ ਇਹ ਤੋਂ ਅਗਾਂਹ ਆ ਗਿਆ ਵਾ ਟਰੈਕਟਰ ਫਾਰਮ ਟਰੈਕ 60, ਨਹੀਂ ਫਾਰਮ ਟਰੈਕ 50, ਫਾਰਮ ਟਰੈਕ 50, ਅਗਲੇ ਟਾਇਰ 616 ਦੇ ਨਵੇਂ ਆ, ਪਿਛਲੇ ਹੈਗੇ ਆ ਇਹਦੇ ਸੋਨਾ ਦੇ ਜੇਕੇ ਦੇ 13 6 28 ਦੇ। ਤੇ ਇਹਦੀ ਡਿਮਾਂਡ ਹੈਗੀ ਆ ਵੀਰ ਮੇਰੇ, ਕੰਡੀਸ਼ਨ ਚੈੱਕ ਕਰੋ ਪਹਿਲਾਂ ਟਰੈਕਟਰ ਦੀ। ਇਹਦੀ ਡਿਮਾਂਡ ਹੈਗੀ ਆ 1,35,000 ਰੁਪਏ ਡਿਮਾਂਡ, 97 ਮਾਡਲ ਆ। ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ। ਤੇ ਇਹ ਤੋਂ ਅਗਾਂਹ ਆ ਗਿਆ ਫੋਰਡ 3600, ਫੋਰਡ 3600, 91 ਮਾਡਲ, 1,60,000।